कहाँ पे छुपा दी पापा? वो चूहे की डेड बॉडी कहाँ पे छुपाई है? यही है।
ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਹਾਂ ਬਿਲਕੁਲ ਵਧੀਆ। ਸਵੇਰ ਦਾ ਮੌਸਮ ਹੈ ਜੀ, 5:30 ਵਜੇ ਦਾ ਟਾਈਮ ਆ ਤੇ ਆਪਾਂ ਆਏ ਆ ਖੇਤਾਂ ਵੱਲ ਮਾਰਨਿੰਗ ਵਾਕ ਤੇ। ਤੇ ਹੁਣ ਹਲੇ ਆਪਾਂ ਬਾੜੇ ਵਿੱਚ ਆ ਤੇ ਬਾਹਰ ਦਾ ਮੌਸਮ ਦੇਖ ਸਕਦੇ ਹੋ ਤੁਸੀਂ। ਗਰਮੀ ਜਿਹੜੀ ਆ ਬਹੁਤ ਜ਼ਿਆਦਾ ਪੈ ਰਹੀ ਆ, ਪਰ ਹਾਲੇ ਸਵੇਰੇ ਸਵੇਰੇ ਅੱਜ ਹਵਾ ਚੱਲ ਰਹੀ ਆ, ਤਾਂ ਅਸੀਂ ਆ ਗਏ ਆ ਖੇਤਾਂ ਵੱਲ ਘੁੰਮਣ ਵਾਸਤੇ। ਛਤਰੀ ਵੀ ਪਲਟਾਤੀ ਹੈ।
ਸਾਡੇ ਪਿੰਡ ਹਵਾ।
ਬੇਲ ਦਾ ਕੀ ਹਾਲ ਕੀਤਾ ਹੈ? ਸਾਈਡ ਤੇ ਇਕੱਠੀ ਕਰਤੀ ਸਾਰੀ ਏਕਮ ਤੇਰੀ।
ਬੈਲ ਨਹੀਂ ਹੁੰਦਾ, ਬੇਲ ਹੁੰਦਾ।
ਹਾਂ, ਫਿਰ ਸਾਰੀ ਨੀਚੇ ਚਲ ਗਈ ਬੇਲ।
ਖਿਸਕ ਗਈ ਵਿਚਾਰੀ। ਵਿਚਾਰੀ ਕਹਿੰਦੀ ਮੈਂ ਨਹੀਂ ਉੱਤੇ ਟੰਗ ਹੋਣਾ, ਮੈਂ ਤਾਂ ਨੀਚੇ ਹੀ ਰਹਿਣਾ।
ਅੰਗੂਰ ਦੇਖੋ ਕਿੰਨੇ ਆ।
ਖਾ ਲਓ, ਪੱਕੇ ਤਾਂ ਪਏ ਆ।
ਇਹਨਾਂ 'ਚ ਜਿਹੜਾ ਮੋਟਾ ਬੀਜ ਆ ਨਾ, ਉਹ ਨਹੀਂ ਟੇਸਟੀ ਲੱਗਦਾ।
ਸਾਡੀ ਬੇਲ ਵੀ ਗਿਰ ਚੁੱਕੀ ਹੈ। ਕਮੈਂਟ ਕੀਆ ਜਾਏ।
ਹੈ।
ਇਹ ਕਹਿੰਦੇ ਟੋਪੀ ਜੀ ਵਿੱਚ ਆ ਗਈ, ਦੇਖਦੀ ਨਹੀਂ ਦੇਖਦੀ।
ਹਵਾ ਹੈ ਬਹੁਤ ਸੋਹਣੀ ਹੈ, ਤੇਜ਼ ਤੇਜ਼ ਹੈ ਨਾ, ਆਰਾਮ ਮਿਲਦਾ। ਜਿੰਨੀ ਰਾਤ ਦੀ ਗਰਮੀ ਸੀ, ਉਨਾ ਹੀ ਆਰਾਮ ਮਿਲਦਾ।
ਬੱਚਿਆਂ ਦੀਆਂ ਛੁੱਟੀਆਂ ਕਰਕੇ ਸਵੇਰੇ ਸਵੇਰੇ ਜਿਹੜਾ ਆ ਵਾਕ ਤੇ ਆ ਹੋ ਜਾਂਦਾ, ਨਹੀਂ ਤਾਂ ਸਕੂਲ ਜਾਣਾ ਹੁੰਦਾ ਤਾਂ ਸਵੇਰੇ ਸਵੇਰੇ ਸਕੂਲ ਦਾ ਹੀ ਜਿਹੜਾ ਕੰਮ ਆ ਉਹ ਨਹੀਂ ਨਿਬੜਦਾ। ਹੁਣ ਆਪਾਂ ਜਾਵਾਂਗੇ ਸਿੱਧੇ ਘਰ ਤੇ ਇੱਧਰੋਂ ਆਪਾਂ ਆਪਣਾ ਜਿੱਥੇ ਨਵਾਂ ਘਰ ਬਣ ਰਿਹਾ ਹੈ ਉੱਥੋਂ ਲੰਘਦੇ ਹੋਏ ਬੱਚੇ ਜਿਹੜੇ ਅੰਦਰ ਜਾ ਚੁੱਕੇ ਆ, ਤਾਂ ਮੈਂ ਵੀ ਉਹਨਾਂ ਦੇ ਪਿੱਛੇ ਪਿੱਛੇ, ਮੈਂ ਕਿਹਾ ਚਲੋ ਅੱਜ ਅੰਦਰੋਂ ਘੁੰਮ ਕੇ ਚੱਲਦੇ ਆ, ਕਾਫੀ ਦਿਨ ਹੋ ਗਏ ਆਪਾਂ ਅੰਦਰ ਨਹੀਂ ਜਿਹੜਾ ਗਏ। ਹਾਂ, ਉੱਪਰ ਹੈਗੇ ਆ ਵਾਸ਼ਰੂਮ। ਛੋਟਾ ਜਿਹਾ ਹਰਮਨ, ਤਾਂ ਹੀ ਉਹ ਦੇਖਿਓ ਜੋੜਾ ਉਹ ਰੋਲਾ ਪਾ ਰਿਹਾ, ਉਹਨੂੰ ਉਹ ਵੀ ਮੇਰੇ ਬੱਚਿਆਂ ਨੇ ਚੱਕ ਲੈਣ।
ਰਹਿਣ ਦੋ, ਨਾ ਡਰਾਓ ਉਹਨਾਂ ਨੂੰ, ਆ ਜਾਓ।
ਨਹੀਂ, ਕਿੰਨਾ ਕਿਊਟ ਜਿਹਾ ਲੱਗਦਾ ਹਰਮਨ, ਹਨੇਰੇ 'ਚ ਹੋ ਗਿਆ। ਉੱਡਣਾ ਸਿੱਖ ਰਿਹਾ, ਉੱਡਣਾ। ਦੇਖੀ ਕਿੱਦਾਂ ਕਰ ਰਹੀ ਆ। ਚਲੋ। ਘਰ ਆ ਕੇ ਨਹਾ ਕੇ ਮੈਂ ਬਣਾ ਦਿੱਤੀ ਸੀ ਵਾਈਟ ਚਨਿਆਂ ਦੀ ਜਿਹੜੀ ਸਬਜ਼ੀ, ਕਿਉਂਕਿ ਬੱਚਿਆਂ ਦੀ ਫਰਮਾਇਸ਼ ਹੋ ਰਹੀ ਸੀ ਅੱਜ ਚਨੇ ਪੂਰੀ ਬਣਾਓ। ਤੇ ਇੱਧਰ ਮੈਂ ਜਿਹੜਾ ਪੇੜੇ ਵਗੈਰਾ ਕਰਕੇ ਰੱਖ ਲਏ ਸੀ, ਤੇਲ ਗਰਮ ਹੋ ਰਿਹਾ ਆ ਤੇ ਆ ਕੇ ਚਨੇ ਵਗੈਰਾ ਬਣਾ ਲਏ। ਗਰਮੀਆਂ ਵਿੱਚ ਇੱਕ ਗੱਲ ਆ, ਸਵੇਰੇ ਸਵੇਰੇ ਸਾਰਾ ਕੰਮ ਜਿਹੜਾ ਹੈ ਉਹ ਖਤਮ ਹੋ ਜਾਂਦਾ ਜਲਦੀ, ਅਰਲੀ ਮਾਰਨਿੰਗ ਉੱਠ ਹੋ ਜਾਂਦਾ ਤੇ ਸਾਰਾ ਕੰਮ ਜਿਹੜਾ ਆ ਸਾਝਰੇ ਹੋ ਜਾਂਦਾ ਆ। 6:30 ਵਜੇ ਅਸੀਂ ਜਿਹੜਾ ਘਰੇ ਆ ਗਏ ਸੀ, ਸੈਰ ਕਰਕੇ ਆ ਕੇ, ਨਹਾ ਕੇ ਵਗੈਰਾ ਸਾਰਾ ਜਿਹੜਾ ਕੰਮ ਨਿਬੇੜ ਕੇ ਮੈਂ ਲੱਗ ਗਈ ਸੀਗੀ ਪੂਰੀਆਂ ਬਣਾਉਣ, ਸਵੇਰ ਦਾ ਬ੍ਰੇਕਫਾਸਟ ਤਿਆਰ ਕਰਨ ਬੱਚਿਆਂ ਵਾਸਤੇ, ਕਿਉਂਕਿ ਛੁੱਟੀਆਂ ਚੱਲ ਰਹੀਆਂ, ਬੱਚਿਆਂ ਦੀਆਂ ਫਰਮਾਇਸ਼ਾਂ ਵੀ ਚੱਲ ਰਹੀਆਂ ਨਾਲ ਦੀ ਨਾਲ ਛੁੱਟੀਆਂ ਦੇ।
ਤੇ ਨਾਲ ਹੀ ਗਰਮੀ ਵੀ ਬਹੁਤ ਜ਼ਿਆਦਾ ਆ। ਦਿਨ ਵਿੱਚ ਤਾਂ ਇੰਨੀ ਗਰਮੀ ਹੋ ਜਾਂਦੀ ਹੈ, ਇੱਕ ਮਿੰਟ ਜਿਹੜਾ ਆ ਬਾਹਰ ਨਹੀਂ ਨਿਕਲਿਆ ਜਾਂਦਾ। ਤੇ ਇੱਧਰ ਜਿਹੜਾ ਆ ਮੈਂ ਪੂਰੀਆਂ ਵਗੈਰਾ ਬਣਾ ਲੂੰਗੀ, ਨਾਲ ਹੀ ਮੈਂ ਬੱਚੇ ਜਿਹੜੇ ਆਪਣਾ ਆਪਣਾ ਪਾ ਕੇ ਖਾਣੀ ਸ਼ੁਰੂ ਕਰ ਦੇਣਗੇ। ਤੇ ਫਟਾਫਟ ਜਿਹੜਾ ਹੈ ਆਪਾਂ ਬ੍ਰੇਕਫਾਸਟ ਦਾ ਕੰਮ ਵੀ ਨਿਬੇੜ ਦਾਂਗੇ। ਇਹੀ ਚਣੇ ਜਿਹੜੇ ਆਪਣੇ ਲੰਚ ਵਿੱਚ ਵੀ ਜਿਹੜੇ ਕੰਮ ਆ ਜੂਗੇ। ਡਿਨਰ ਵਿੱਚ ਦੇਖਾਂਗੇ ਫਿਰ ਆਪਾਂ ਕੀ ਬਣਾਉਂਦੇ ਹਾਂ। ਤੇ ਇਸ ਟਾਈਮ ਜਿਹੜੀ ਸਬਜ਼ੀ ਬਣਦੀ ਉਹ ਲੰਚ ਤੇ ਬ੍ਰੇਕਫਾਸਟ ਦੋਨਾਂ ਵਿੱਚ ਕੰਮ ਆ ਜਾਂਦੀ ਆ, ਕਿਉਂਕਿ ਕਈ ਵਾਰੀ ਦਿਹਾੜੀਆਂ ਵਗੈਰਾ ਦੀ ਰੋਟੀ ਵੀ ਬਣ ਜਾਂਦੀ। ਅੱਜ ਕੱਲ੍ਹ ਖੇਤਾਂ ਵਿੱਚ ਜਿਹੜਾ ਆ ਕੰਮ ਚੱਲ ਰਿਹਾ ਆ ਜੀਰੀ ਵਗੈਰਾ ਦਾ, ਬਾਹ ਵਹੀਆ ਦਾ, ਤੇ ਉੱਧਰੋਂ ਜਿਹੜੀ ਮੱਕੀ ਦੀ ਕਟਾਈ ਉਹ ਵੀ ਚੱਲ ਰਹੀ ਆ। ਤੇ ਇੱਧਰ ਆਪਾਂ ਫਟਾਫਟ ਜਿਹੜਾ ਪੂਰੀਆਂ ਵਗੈਰਾ ਵੀ ਕੱਢ ਲਾਂਗੇ, ਨਾਲ ਹੀ ਬੱਚੇ ਜਿਹੜੇ ਉਹ ਖਾਣਾ ਸ਼ੁਰੂ ਕਰ ਦੇਣਗੇ। ਤੇ ਆਪਣੇ ਸਾਰੇ ਕੰਮ ਜਿਹੜੇ ਆ ਉਹ ਮਤਲਬ 9 ਵਜਦੇ ਨੂੰ ਸਾਰਾ ਆਲਮੋਸਟ ਕੰਮ ਜਿਹੜਾ ਆਪਣਾ ਬ੍ਰੇਕਫਾਸਟ ਦਾ ਖਤਮ ਹੋ ਜਾਊਗਾ, ਮਤਲਬ ਘਰ ਦਾ ਵੀ, ਸਫਾਈਆਂ ਵਗੈਰਾ ਦਾ ਵੀ ਤੇ ਖਾਣੇ ਦਾ ਵੀ, ਕਿਉਂਕਿ ਛੁੱਟੀਆਂ ਕਰਕੇ ਬੱਚੇ ਜਿਹੜਾ ਆ ਉਹ ਬਿਸਤਰੇ ਵਗੈਰਾ, ਝਾੜੂ ਪੋਚਾ ਵਗੈਰਾ ਬੇਟੀਆਂ ਕਰ ਲੈਂਦੀਆਂ ਆ, ਤੇ ਮੇਰਾ ਕੰਮ ਹੁੰਦਾ ਕਿਚਨ ਦਾ ਸਵੇਰੇ ਸਵੇਰੇ, ਤੇ ਮੈਂ ਕਿਚਨ ਦਾ ਕੰਮ ਕਰ ਲੈਂਦੀ ਹਾਂ। ਸਾਰਿਆਂ ਨੇ ਨਾਲ ਦੀ ਨਾਲ ਜਿਹੜਾ ਆ ਬ੍ਰੇਕਫਾਸਟ ਕਰ ਲਿਆ, ਹੁਣ ਰਹਿ ਗਈ ਹਾਂ ਮੈਂ, ਤੇ ਮੈਂ ਵੀ ਆਪਣੇ ਵਾਸਤੇ ਬਣਾ ਕੇ, ਮੈਂ ਤੇ ਏਕਮ ਰਹਿ ਗਏ ਆ ਦੋਨੋਂ, ਬਾਕੀ ਸਾਰਿਆਂ ਨੇ ਖਾ ਲਿੱਤਾ ਆ। ਤੇ ਹੁਣ ਮੈਂ ਆਪਣੇ ਜੋਗੀਆਂ ਜਿਹੜੀਆਂ ਪੂਰੀਆਂ ਵਗੈਰਾ ਕੱਢ ਕੇ ਤੇ ਆਪਾਂ ਜਿਹੜੇ ਬੱਚਿਆਂ ਵਾਲੇ ਬਰਤਨ ਉਹੀ ਲੈ ਲਾਂਗੇ, ਉਹਦੇ ਵਿੱਚ ਬੱਚਿਆਂ ਵਾਲੇ 'ਚ ਪਾ ਕੇ ਆਪਾਂ ਖਾ ਲਾਂਗੇ। ਬੱਚਿਆਂ ਨੂੰ ਸਬਜ਼ੀ ਇੰਨੀ ਪਸੰਦ ਆਈ, ਮਜ਼ੇ ਨਾਲ ਕਹਿੰਦੇ ਬ੍ਰੇਕਫਾਸਟ ਕੀਤਾ। ਤੇ ਇੱਧਰ ਜਿਹੜੇ ਬੱਚਿਆਂ ਵਾਲੀ ਪਲੇਟਾਂ ਵਿੱਚ ਹੀ ਮੈਂ ਖਾਣ ਲੱਗ ਗਈ ਸੀ, ਮੈਂ ਆਪਣੀ ਪਲੇਟ ਲਗਾ ਲਈ ਸੀ। ਹੋਪ ਤੁਹਾਨੂੰ ਵੀਡੀਓ ਜਿਹੜੀ ਹੈ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।